ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅਕਾਲ ਅਕਾਲ ਪੁਰਖ ਦੀ ਕਿਰਪਾ ਨਾਲ। ਮੈਂ ਅਕਸਰ ਦਿਖਾਉਣਾ ਰਹਿੰਦਾ, ਦੇਖੋ ਆਹ ਭਾਈ ਸਾਹਿਬ ਨੇ ਰੋਕਿਆ ਇੱਥੇ ਟਰਾਲਾ। ਇਹ ਆਹ ਦੇਖੋ ਟ੍ਰੈਫਿਕ ਕਿਵੇਂ ਲੰਘਦੀ ਹੈ। ਹੁਣ ਆਪਾਂ ਇਹਦੇ ਨਾਲ ਵੀ ਜਾ ਕੇ ਗੱਲ ਕਰਦੇ ਹਾਂ। ਤੁਸੀਂ ਸੜਕ ਤੇ ਰੋਕਿਆ, ਜੇ ਕੋਈ ਗੱਡੀ ਵਿੱਚ ਵੱਜ ਗਈ ਉਹਦਾ ਜ਼ਿੰਮੇਵਾਰ ਤੁਸੀਂ ਹੈ, ਕੰਪਨੀ ਹੈ?
ਨਹੀਂ, ਮੈਂ ਗੱਡੀ ਗਾਹੀ ਕੱਢ ਮਾਰਦਾ ਜੀ ਗੱਡੀ।
ਨਹੀਂ, ਮੈਂ ਪੰਦਰਾਂ ਮਿੰਟ ਤੋਂ ਦੇਖ ਰਿਹਾ। ਠੀਕ ਹੈ, ਜ਼ਿੰਮੇਵਾਰ ਕੌਣ ਆ ਉਹਦਾ ਤੁਸੀਂ ਦੱਸੋ। ਤੁਸੀਂ ਹੈ, ਕੰਪਨੀ ਹੈ, ਤੁਹਾਡੇ ਮਾਲਕ ਹੈ?
ਚਲ ਮੈਂ ਉਹ ਪਿੱਛੇ ਲਾਏ ਨੇ ਟਾਇਰਾਂ ਦੀ ਦੁਕਾਨ ਤੇ ਲਾਇਆ।
ਨਹੀਂ ਨਹੀਂ, ਪਿੱਛੇ ਹੁਣ ਤਾਂ ਲਿਜਾਈ, ਕਹਿਣ ਤੋਂ ਬਾਅਦ ਹੀ ਲਿਜਾਣ ਦੀ। ਮੈਂ ਤੁਹਾਨੂੰ ਬਹੁਤ ਦਿਨਾਂ ਦਾ ਦੇਖ ਰਿਹਾ। ਜੇ ਤੁਹਾਨੂੰ ਕਹੇ ਦੀ ਦੇਖੋ ਗੱਲ ਇਹ ਹੈ, ਡਰਾਈਵਰ ਕਿੰਨਾ ਚਿਰ ਹੋ ਗਿਆ ਤੈਨੂੰ ਡਰਾਈਵਰੀ ਕਰਦੇ ਨੂੰ?
ਮੈਂ ਤਾਂ ਅੱਜ ਹੀ ਖੜਾਈ ਆ ਪਹਿਲੇ ਦਿਨ ਜੀ, ਮੈਂ ਤਾਂ ਉਹ ਪਿੱਛੇ ਲਾਈ ਹੁੰਦੀ ਟਾਇਰਾਂ ਦੀ ਦੁਕਾਨ ਤੇ ਜੀ। ਮੇਰੀ ਪਿੱਛੇ ਲਾਈ ਹੁੰਦੀ ਟਾਇਰਾਂ ਦੀ ਦੁਕਾਨ ਤੇ।
ਡਰਾਈਵਰੀ ਕਰਦੇ ਨੂੰ ਕਿੰਨਾ ਚਿਰ ਹੋਇਆ?
ਡਰਾਈਵਰੀ ਕਰਨ ਦਸ ਸਾਲ ਹੋ ਗਏ।
ਦਸ ਸਾਲ ਹੋ ਗਏ। ਫਿਰ ਤੈਨੂੰ ਐ ਪਤਾ ਵੀ ਰੋਡ ਤੇ ਨਹੀਂ ਲਾਈਦੀ ਹੁੰਦੀ?
ਮੇਰੀ ਅੱਗੇ ਅੰਕਲ ਪਿੱਛੇ ਲਾਈ ਹੁੰਦੀ ਹੈ ਗੱਡੀ ਟਾਇਰਾਂ ਦੀ ਦੁਕਾਨ, ਜਦੋਂ ਮਰਜ਼ੀ ਦੇਖ ਲਈ, ਮੈਂ ਪੁੱਛ ਕੇ ਤੁਹਾਨੂੰ ਜਾ ਕੇ।
ਯਾਰ। ਪਿੱਛੇ ਲਾਉਣ ਦਾ ਜੇ ਮੰਨ ਲਓ ਹੁਣ ਐਕਸੀਡੈਂਟ ਹੋ ਜੇ ਫੇਰ ਜ਼ਿੰਮੇਵਾਰ?
ਚਲ ਮੈਂ ਪਿੱਛੇ ਲਾਈ।
ਦੇਖ ਲਓ, ਇਹਦਾ ਕੋਈ ਠੋਸ ਜਵਾਬ ਨਹੀਂ। ਆਹ ਇਹਦੀ ਗੱਡੀ ਦਾ ਨੰਬਰ ਹੈ P V zero ਤਿੰਨ B Q ਸਤਾਰਾਂ ਇਕਾਹਠ। ਠੀਕ ਹੈ ਜੀ। ਇਹ ਟਿੱਪਰ ਹੈ, ਇਹ ਭਰਤ ਪਾਉਂਦੇ ਆ ਤੇ ਰੋਡ ਦੇ ਉੱਤੇ ਲਾਇਆ ਵਾ, ਦੇਖ ਲਓ। ਠੀਕ ਹੈ, ਬਹੁਤ ਚਿਰ ਬਾਅਦੋਂ ਹੁਣ ਕਹਿੰਦੇ ਵੀ ਮੈਂ ਪਾਸੇ ਕਰ ਲੈਣਾ। ਜਦੋਂ ਕਿਹਾ, ਜਦੋਂ ਜੇ ਕੋਈ ਐਕਸੀਡੈਂਟ ਹੋ ਗਿਆ ਫਿਰ ਇਹਦਾ ਜ਼ਿੰਮੇਵਾਰ ਕੌਣ ਹੈ? ਕੋਈ ਇਹਨਾਂ ਕੋਲੇ ਠੋਸ ਸਬੂਤ ਨਹੀਂ। ਕਹਿੰਦਾ ਮੈਨੂੰ ਦਸ ਸਾਲ ਹੋ ਗਏ ਡਰਾਈਵਰੀ ਕਰਦੇ ਨੂੰ। ਜਦੋਂ ਡਰਾਈਵਰੀ ਕਰਦੇ ਨੂੰ ਦਸ ਸਾਲ ਹੋ ਗਏ, ਇਹਨੂੰ ਐਂ ਨਹੀਂ ਪਤਾ ਵੀ ਗੱਡੀ ਕਿਵੇਂ ਲਾਈ ਦੀ ਹੈ। ਹਾਈਵੇ ਆ, ਸਭ ਤੋਂ ਵੱਧ ਚੱਲਦਾ ਇਹ, ਬਾਜਾਖਾਨਾ ਬਰਨਾਲਾ ਰੋਡ ਹੈ, ਦਿਆਲਪੁਰੇ ਭਾਈਕੇ ਦਾ ਅੱਡਾ ਹੈ, ਜਿੱਥੇ ਜਾਮਨਗਰ ਅੰਮ੍ਰਿਤਸਰ ਹਾਈਵੇ ਬਣਦਾ, ਉਹਦੇ ਤੇ ਭਰਤ ਪਾਉਂਦੇ ਆ ਟਿੱਪਰ। ਹੁਣ ਇਹਦਾ ਜਵਾਬਦਾਰ ਜਾਂ ਤਾਂ ਇਹਦੇ ਮਾਲਕ ਨੰਬਰ ਨੋਟ ਕਰਨ ਜਾਂ ਪ੍ਰਸ਼ਾਸਨ ਕਰੇ ਜਾਂ ਇਹ ਡਰਾਈਵਰ ਜਾਂ ਜਿਹੜੀ ਕੰਪਨੀ 'ਚ ਇਹ ਕੰਮ ਕਰ ਰਿਹਾ, ਕੌਣ ਜ਼ਿੰਮੇਵਾਰ ਹੈ ਇਹਦਾ, ਇਹ ਹੁਣ ਤੁਸੀਂ ਦੱਸਿਓ। ਠੀਕ ਹੈ, ਪੁਲਿਸ ਪ੍ਰਸ਼ਾਸਨ ਨੂੰ ਕਈ ਵਾਰੀ ਕਿਹਾ ਵੀ, ਪਰ ਕੋਈ ਪ੍ਰਵਾਹ ਨਹੀਂ ਕਿਸੇ ਨੂੰ। ਜਿੱਦੇ ਕੋਈ ਮਰ ਗਿਆ ਉਹਦੇ ਫਿਰ ਇੱਥੇ ਲਾਲਾ ਲਾਲਾ ਹੋਊਗੀ। ਹੁਣ ਵੀ ਦੇਖ ਲਓ, ਉਹਨੂੰ ਕਹਿਣ ਦੇ ਬਾਵਜੂਦ ਵੀ ਖੜਾ ਉਹ ਬੰਦਾ ਤੁਰ ਨਹੀਂ ਰਿਹਾ। ਠੀਕ ਹੈ ਨਾ, ਉਹ ਆਪਣੀ ਮਸਤੀ 'ਚ ਖੜਾ, ਉਹਨੂੰ ਕੋਈ ਪ੍ਰਵਾਹ ਨਹੀਂ ਕਿਸੇ ਦੀ ਵੀ ਕੋਈ ਮਰ ਜੇ ਜਾਂ ਤਰ ਜੇ। ਕੱਲ੍ਹ ਨੂੰ ਇਹਨਾਂ ਦੇ ਕਿਸੇ ਨੇ ਕੁੱਟਮਾਰ ਕਰਤੀ ਕੰਪਨੀ ਦੇ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਜਾਂ ਇਹਦੇ ਮਾਲਕ ਖੁਦ ਹੋਣਗੇ? ਠੀਕ ਹੈ ਨਾ। ਇਹ ਵਿਚਾਲੇ ਲਾਉਂਦੇ ਆ, ਦੇਖ ਲਓ ਪਿੱਛੇ ਉਹ ਗੱਡੀ ਆਈ, ਉਹਨੇ ਹੁਣ ਰੋਕੀ ਹੈ ਗੱਡੀ, ਫੇਰ ਲੰਘੀ ਹੈ। ਆਹ ਟਰੈਕਟਰ ਲੰਘ ਰਿਹਾ, ਸਾਹਨੀ ਹੈ ਨਹੀਂ, ਪੂਰੀ ਪੱਕੀ ਸੜਕ ਤੇ ਉਹਦਾ ਲਾਇਆ ਵਾ ਤੇ ਇਹ ਗੱਲ ਦੀ ਪ੍ਰਵਾਹ ਬਿਲਕੁਲ ਨਹੀਂ ਕਰਦੇ।
ਨਿੱਕੀ ਮੋਟੀ ਮਸ਼ੀਨਰੀ ਦਾ ਕੀ ਬਣਦਾ ਇਹਦੇ ਥੱਲੇ? ਅਸੀਂ ਵੀ ਖੜੇ ਹੀ ਆ। ਤਾਂ ਹੀ ਉਹਨੇ ਨਿੱਕੀ ਮੋਟੀ ਮਸ਼ੀਨਰੀ ਦਾ ਕੀ ਬਣਦਾ।
ਆਹ ਟਿੱਪਰ ਹੈ ਜੀ।
ਉਧਰ ਵਾ ਕੇ ਨਾਗਾ।
ਠੀਕ ਹੈ, ਇਹਨਾਂ ਦੀ ਇਹ ਬਹੁਤ ਹੀ ਬਦਤਮੀਜ਼ੀ ਹੈ। ਹੁਣ ਅੱਗੇ ਤੁਸੀਂ ਕਮੈਂਟ ਕਰਕੇ ਆਪ ਦੱਸੋ ਵੀ ਤੁਹਾਡਾ ਕੀ ਹੈ।